ਕੀ ਨਾਮ ਤੁਹਾਡੇ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ, ਪਿੰਡ ਲਿਬੜਾ।
ਕਿਸ ਤਰ੍ਹਾਂ ਲੱਗ ਰਿਹਾ Khanna ਮੰਡੀ ਦੇ ਵਿੱਚ ਹੁਣ ਪਰਮਲ ਝੋਨਾ ਵੀ ਆ ਰਿਹਾ ਹੈ, ਕਿਉਂ ਨਹੀਂ ਹਾਲੇ ਤੱਕ ਜਿਹੜੀ ਬੋਲੀ ਲੱਗੀ?
ਬੋਲੀ ਇਸ ਕਰਕੇ ਨਹੀਂ ਲੱਗੀ, ਮੌਚਰ ਥੋੜ੍ਹਾ ਜਿਹਾ ਵੱਧ ਆਉਂਦਾ ਜੀ, ਮੀਂਹਾਂ ਕਰਕੇ ਥੋੜ੍ਹਾ ਜਿਹਾ ਨਰਮਾ ਝੋਨਾ ਸਤਾਰਾਂ ਤੋਂ ਵੱਧ ਆਉਂਦਾ ਰਿਹਾ ਮੌਚਰ। ਇਹ 'ਚ ਗ੍ਰੇਸ ਵੀ ਮਿਲਣੀ ਚਾਹੀਦੀ ਹੈ ਕੁਛ, ਕਿਉਂਕਿ ਅਠਾਰਾਂ ਉੱਨੀ ਤਾਂ ਆਮ ਆਈ ਜਾਣਾ।
ਮੌਸਮ ਦੀ ਕਿੰਨੀ ਕੁ ਮਾਰ ਪਈ ਹੈ ਜੀ?
ਮੌਸਮ ਦੀ ਮਾਰ ਬਹੁਤ ਪਈ ਹੈ ਜੀ, ਪੰਜ ਛੇ ਕੁਇੰਟਲ ਘੱਟ ਗਿਆ ਜੀ ਕਿੱਲੇ ਦੇ ਮੁਤਾਬਕ।
ਕੋਈ ਰੋਗ ਵੀ ਲੱਗੇ ਇਸ ਵਾਰ?
ਰੋਗ ਇੱਕ ਹਲਦੀ ਰੋਗ ਆ ਜੀ, ਇੱਕ ਬੌਨਾ ਰੋਗ ਆ, ਦੋ ਬਿਮਾਰੀਆਂ ਲੱਗੀਆਂ ਨੇ ਬਹੁਤ ਜ਼ਿਆਦਾ।
ਉਹਦੇ ਨਾਲ ਵੀ ਥੋੜ੍ਹਾ ਝਾੜ ਘਟਿਆ ਜੀ?
ਝਾੜ ਉਹਦੇ ਨਾਲ ਵੀ, ਉਹਦੇ ਨਾਲ ਤਾਂ ਦਸ ਪੱਚੀ ਪਰਸੈਂਟ ਝਾੜ ਦਾ ਫਰਕ ਪੈ ਗਿਆ ਜੀ।
ਕੀ ਲੱਗਦਾ ਕਿ ਜਿਹੜੀ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਜੀ?
ਸਰਕਾਰਾਂ ਨੂੰ ਇੱਕ ਤਾਂ ਗ੍ਰੇਸ ਦੇਣੀ ਚਾਹੀਦੀ ਹੈ ਨਮੀ ਦੇ ਵਿੱਚ, ਇੱਕ ਦਾਣੇ ਬਦਰੰਗ 'ਚ ਵੀ ਦੇਣੀ ਚਾਹੀਦੀ ਹੈ ਜਿਹੜਾ ਹਲਦੀ ਵਾਲਾ ਰੰਗ ਆ।
ਤੇ ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ, ਕਦੋਂ ਤੱਕ ਖੁੱਲ੍ਹ ਕੇ ਸੀਜ਼ਨ ਚੱਲ ਪਊ ਇੱਥੇ?
ਇਹਦੇ ਪਰਸੋਂ ਤੋਂ ਹੀ ਸਰਕਾਰੀ ਖਰੀਦ ਕਹਿੰਦੇ ਸ਼ੁਰੂ ਹੋ ਜੂਗੀ।
ਉਸ ਤੋਂ ਬਾਅਦ ਫਿਰ ਜੋਰ ਜੋਰਾਂ ਤੇ ਆਊ ਫਸਲ ਕਿਵੇਂ?
ਫੇਰ ਤਾਂ ਫਸਲ ਜ਼ੋਰਾਂ 'ਤੇ ਆਊਗੀ, ਫੇਰ ਤਾਂ ਚੱਲਣਾ ਹੀ ਹੈ ਕੰਮ।
ਕਿਸਾਨਾਂ ਨੂੰ ਕੀ ਅਪੀਲ ਕਰੋਗੇ? ਕਈ ਵਾਰ ਕਿਸਾਨ ਜਿਹੜੇ
ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਾਂਗੇ ਜੀ ਵੀ ਸਤਾਰਾਂ ਮੋਚਰ ਵਾਲਾ ਝੋਨਾ ਲੈ ਕੇ ਆਉਣ ਤਾਂ ਕਿ ਰਾਤ ਨਾ ਕੱਟਣੀ ਪਵੇ।
Khanna ਮੰਡੀ ਦੇ ਵਿੱਚ ਜਿਹੜੀ ਸੋਲਾਂ ਸਤੰਬਰ ਤੋਂ ਭਾਵੇਂ ਐਲਾਨ ਹੋ ਗਿਆ, ਪਰ ਹਾਲੇ ਤੱਕ ਫਸਲ ਦੀ ਖਰੀਦ ਸ਼ੁਰੂ ਨਹੀਂ ਹੋ ਸਕੀ, ਪਰਮਲ ਝੋਨਾ ਆ ਵੀ ਗਿਆ ਹੈ, ਕੀ ਗਰਾਊਂਡ ਰਿਐਲਿਟੀ ਕੀ ਹੈ?
ਨਹੀਂ, ਗੱਲ ਇਹ ਹੈ ਵੀ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਪੂਰਾ ਇੰਤਜ਼ਾਮ ਕੀਤਾ ਹੋਇਆ। ਸਰਕਾਰ ਵੱਲੋਂ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਨਾ ਆੜ੍ਹਤੀਏ ਵੱਲੋਂ ਕੋਈ ਕਮੀ ਹੈ। ਇਹ ਤਾਂ ਸਿਰਫ ਆਪਦਾ ਜਿਹੜਾ ਝੋਨੇ ਵਿੱਚ ਨਮੀ ਹੈ, ਇਸ ਕਰਕੇ ਨਾ ਥੋੜ੍ਹਾ ਜਿਹਾ ਝੋਨਾ ਲੇਟ ਹੈ। ਅੱਗੇ ਇੱਕ ਅਕਤੂਬਰ ਤੋਂ ਆਉਂਦਾ ਹੁੰਦਾ ਅਤੇ ਅੱਜ ਤਰੀਕ ਹੋਈ ਹੈ ਬਾਈ, ਫਿਰ ਤਾਂ ਪਰਸੋਂ ਤੱਕ ਜਿਹੜੀ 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 ਖਰੀਦ ਹੈ ਉਹ ਸ਼ੁਰੂ ਹੋ ਜਾਊਗੀ। ਉਹ ਜਾਣ ਅਸੀਂ ਉਸ ਉਸ ਰੋਕੀ ਹੋਈ ਹੈ ਖਰੀਦ, ਵੀ ਅਸੀਂ ਕਿਸਾਨਾਂ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਉਹ ਝੋਨਾ ਸੁਕਾ ਸੁਕਾ ਕੇ ਸੁੱਕਾ ਝੋਨਾ ਲੈ ਕੇ ਆਓ। ਅਜੇ ਨਾ ਥੱਲੇ ਬਾਰਿਸ਼ਾਂ ਪੈਣ ਕਰਕੇ ਧਰਤੀ ਗਿੱਲੀ ਹੈ, ਧਰਤੀ ਗਿੱਲੀ ਹੋਣ ਕਰਕੇ ਉਹਦਾ ਮੋਚਰ ਹੈ ਪੱਚੀ ਛੱਬੀ ਪੱਚੀ ਛੱਬੀ ਮੋਚਰ ਆ ਰਹੇ ਅਤੇ ਕੱਲ੍ਹ ਵੀ ਝੋਨਾ ਆਇਆ ਸੀ, ਉਹ ਸੁਕਾਇਆ, ਅੱਜ ਵੀ ਕੋਈ ਝੋਨਾ ਮੰਡੀ ਦੇ ਵਿੱਚ ਆਇਆ, ਉਹ ਸੁੱਕ ਰਿਹਾ। ਪਰ ਅਸੀਂ ਸਾਨੂੰ ਅਪੀਲ ਕੀਤੀ ਹੈ ਵੀ ਤੁਸੀਂ ਆਪਣਾ ਥੋੜ੍ਹਾ ਜਿਹਾ ਦੋ ਦਿਨ ਠਹਿਰ ਜਾਓ ਅਜੇ, ਵੀ ਚੌਵੀ ਪੱਚੀ ਤੋਂ ਬਾਅਦ ਆਪਣਾ ਝੋਨਾ ਸੁੱਕਾ ਹੋਣ ਲੱਗ ਜੂਗਾ ਅਤੇ ਖਰੀਦ ਸ਼ੁਰੂ ਹੋ ਜੂ। ਖਰੀਦ ਵੱਲੋਂ ਕੋਈ ਚੱਕਰ ਨਹੀਂ, ਕਿਸਾਨ ਜਾਂ ਮਰਜ਼ੀ ਲੈ ਕੇ ਆਵੇ ਅਤੇ ਉਹਦਾ ਮਾਲ ਜਿਹੜਾ ਆਊਗਾ ਬੋਰੀਆਂ ਪੈ ਕੇ ਉਹਨੂੰ ਸ਼ਾਮ ਨੂੰ ਵਿਹਲਾ ਕਰਕੇ ਘਰ ਨੂੰ ਭੇਜਿਆ ਜਾਊ।
ਤੇ ਅੱਗੇ ਜਿਹੜੀ ਆ ਜਿਹੜੇ ਮੌਸਮ ਦੀ ਅੱਗੇ ਨਕਸ਼ਾ ਹੋ ਜਾਂਦਾ ਤੇ ਹੋਰ ਦਿੱਕਤਾਂ ਆ ਸਕਦੀਆਂ?
ਨਹੀਂ, ਅਜੇ ਇਹ ਤਾਂ ਨਾ ਮੌਸਮ ਅਕਤੂਬਰ ਅਕਤੂਬਰ ਦੇ ਕੋਈ ਚੱਕਰ ਨਹੀਂ ਹੈ। ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ ਤੀਹ ਅਕਤੂਬਰ ਤੱਕ ਇਹ ਝੋਨੇ ਦਾ ਸੀਜ਼ਨ ਇਹ ਖਤਮ ਹੋ ਜਾਊਗਾ।
ਕਿਸਾਨਾਂ ਨੂੰ ਹੋਰ ਕੀ ਅਪੀਲ ਕਰੋਗੇ ਜਦੋਂ ਇਹ ਅੱਜ ਤੇ ਮਤਲਬ ਘਾਉਣਾ ਪੈਂਦਾ ਤੁਹਾਨੂੰ ਵੀ ਮਿਹਨਤ ਕਰਨੀ ਪੈਂਦੀ ਆ।
ਆ ਇਹਦੇ ਵਿੱਚ ਇੱਕ ਤਾਂ ਉਹਨਾਂ ਨੂੰ ਖਰਚਾ ਪੈਂਦਾ ਬਹੁਤ, ਇੱਥੇ ਲੇਬਰ ਪੈ ਜਾਂਦੀ ਬਹੁਤ ਜ਼ਿਆਦਾ। ਇੱਕ ਇਹਦਾ ਉਰੇ ਆ ਕੇ ਗਿੱਲੇ ਦਾ ਝਾੜ ਘਟਦਾ ਹੀ ਆ, ਵਾਧਾ ਨਹੀਂ ਹੈਗਾ। ਇਹ ਉਹਦੇ ਨਾਲ ਫਿਰ ਉਹ ਵੀ ਨੁਕਸਾਨ ਹੈ, ਨਾਲੇ ਇੱਥੇ ਹੈਰਾਨ ਹੋਣਾ ਪੈਂਦਾ। ਅਸੀਂ ਇਹ ਅਪੀਲ ਕਰਦੇ ਹਾਂ ਉਹਨਾਂ ਨੂੰ ਵੀ ਆਪਣਾ ਦੋ ਤਿੰਨ ਦਿਨ ਰੁਕ ਜਾਓ ਤੇ ਉਹਦੀ ਬਾਅਦ ਜਦ ਮਰਜ਼ੀ ਲੈ ਕੇ ਆਇਓ। ਨਾਲ ਦੀ ਨਾਲ ਥੋੜ੍ਹਾ ਝੋਨਾ ਪੂਰੇ ਦੇ ਪੈਣ ਤੋਂ ਬਾਅਦ ਥੋੜ੍ਹੀ ਜਿਹੀ ਪੇਮੈਂਟ ਹੈ ਦੂਜੇ ਤੁਹਾਡੇ ਖਾਤੇ 'ਚ ਪੈ ਜਾਊ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ।
ਕਿੰਨਾ ਕਿੰਨਾ ਕੁ ਝਾੜ ਜਿਹੜਾ ਪਰਮਲ ਦਾ ਇਸ ਵਾਰ ਆਇਆ ਜੀ?
ਇਸ ਵਾਰ ਕੱਲ੍ਹ ਇੱਕ ਜ਼ਿਮੀਂਦਾਰ ਸਾਡਾ ਆਇਆ ਸੀ, ਉਹਨੇ ਆਪਣਾ ਉਹਦਾ ਝੋਨਾ ਤੋਲਿਆ, ਕੱਲ੍ਹ ਚੈੱਕ ਕੀਤਾ ਵੀ ਅੱਗੇ ਉਹਦਾ ਜਿਹੜੀ ਉਹਦੀ ਐਵਰੇਜ ਆਉਂਦੀ ਸੀ ਕਿੱਲੇ ਦੀ ਇਕੱਤੀ ਬੱਤੀ ਕੁਇੰਟਲ ਦੀ ਆਉਂਦੀ ਪਰ ਏਕੜ, ਉਹ ਕੱਲ੍ਹ ਉਹਦੀ ਸਤਾਈ ਕੁਇੰਟਲ ਦੀ ਆਈ ਹੈ। ਚਾਰ ਪੰਜ ਕੁਇੰਟਲ ਝੋਨਾ ਏਕੜ ਮਗਰ ਘੱਟ।
ਜਿਹੜਾ ਕਰੋਨਾ ਵਾਇਰਸ ਜਾਂ ਕੋਈ ਹੋਰ ਬਿਮਾਰੀ ਦੇ ਉਹਨਾਂ ਦਾ ਕੀ ਅਸਰ ਹੈ?
ਬਿਮਾਰੀ ਆਪਣੇ ਜਿਹੜਾ ਆਪਣਾ ਇਲਾਕਾ ਇੱਧਰ ਕੁਛ ਘੱਟ ਹੈ, ਕਿਉਂਕਿ ਇੱਧਰ ਹੜ੍ਹਾਂ ਦੀ ਮਾਰ ਨਹੀਂ ਹੈ, ਬਚਾਅ ਹੋ ਗਿਆ। ਪਰ ਝੋਨੇ ਨੂੰ ਨਾ ਥੋੜ੍ਹੀ ਜਿਹੀ ਧੁੱਸ ਰੋਗ ਹੈ, ਧੁੱਸ ਰੋਗ ਦੀ ਬਿਮਾਰੀ ਇੱਕ ਉਹ ਬੜਾ ਹਲਦੀ ਜਿਹੀ ਲੱਗੀ ਹੋਈ ਹੈ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਤੇ ਚਲੋ ਕੁਦਰਤੀ ਦਾ ਆਫਤ ਹੈ ਤੇ ਵੀ ਕਿਸਾਨ ਨੂੰ ਵੀ ਇਹ ਜਿਹੜਾ ਝੋਨਾ ਹਲਦੀ ਵਾਲਾ ਹੈ ਜਾਂ ਇਹ ਜਿਹੜਾ ਇਹ ਰੋਗ ਲੱਗਿਆ ਹੋਇਆ ਵੀ ਇਹਨੂੰ ਬਿਲਕੁਲ ਤਰੇ ਲੱਭਣਾ ਵੀ ਇਹਨੂੰ ਆਪਦਾ ਜਦੋਂ ਗਿਆਰਾਂ ਵਜੇ ਤੋਂ ਲੈ ਕੇ ਇਹ ਝੋਨਾ ਪੰਜ ਵਜੇ ਤੱਕ ਵੱਢਿਆ ਜਾਊਗਾ, ਕੱਟਿਆ ਜਾਊਗਾ, ਤਾਂ ਇਹ ਇਹਦੇ ਵਿੱਚ ਵੇਖਣ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਊ।
ਸੈਂਟਰ ਨੂੰ ਕੀ ਅਪੀਲ ਕਰੋਗੇ ਕਿ ਜਿਹੜੇ ਸਰਵੇ ਮੰਡੇ ਨੇ
ਸੈਂਟਰ ਨੂੰ ਅਪੀਲ ਕਰਦਾ ਕਿ ਪਰਸੋਂ ਉੱਥੇ ਕਹਿੰਦੇ ਸੀ ਵੀ ਅਸੀਂ ਸਾਡੀਆਂ ਟੀਮਾਂ ਚੱਲੀਆਂ ਹੋਈਆਂ ਆ ਰਹੀਆਂ ਨੇ, ਪਰ ਅਜੇ ਪੰਜਾਬ ਦੇ ਵਿੱਚ ਜਿਹੜੇ ਸਭ ਨਾਲੋਂ ਬੜੀ ਮੰਡੀ ਹੈ Khanna ਮੰਡੀ ਏਸ਼ੀਆ ਦੀ, ਅਜੇ ਖੰਨੇ ਦਾ ਕੁਝ ਪਹੁੰਚਿਆ। ਅਸੀਂ ਉਡੀਕ ਕਰ ਰਹੇ ਹਾਂ ਵੀ ਆ ਜਾਓ, ਦੇਖੋ ਆ ਕੇ ਵੀ ਕਿਸ ਤਰ੍ਹਾਂ ਕਿਸਾਨ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ ਤੇ ਆਪਦਾ ਉਹਦੇ ਨਾਲ ਫਿਰ ਇਹ ਇਹਦਾ ਕਿਤੇ ਇਹ ਨਾ ਹੋਵੇ ਜੇ ਝੋਨੇ ਦੇ ਵਿੱਚ ਕੋਈ ਬਦਰੰਗੀ ਜਾਂ ਨੁਕਸ ਹੋਇਆ ਤੇ ਕਿਤੇ ਰਾਈਸ ਦਾ ਨੁਕਸਾਨ ਨਾ ਹੋਵੇ, ਚੌਲਾਂ ਦੇ ਵਿੱਚ ਸ਼ਾਇਦ ਕੋਈ ਨੁਕਸਾਨ ਨਾ ਹੋਵੇ।
ਕੀ ਨਾਮ ਤੁਹਾਡੇ?
ਮੇਰਾ ਨਾਮ ਜਗਰੂਪ ਸਿੰਘ ਹੈ ਜੀ, ਪਿੰਡ ਲਿਬੜਾ।
ਕਿਸ ਤਰ੍ਹਾਂ ਲੱਗ ਰਿਹਾ Khanna ਮੰਡੀ ਦੇ ਵਿੱਚ ਹੁਣ ਪਰਮਲ ਝੋਨਾ ਵੀ ਆ ਰਿਹਾ ਹੈ, ਕਿਉਂ ਨਹੀਂ ਹਾਲੇ ਤੱਕ ਜਿਹੜੀ ਬੋਲੀ ਲੱਗੀ?
ਬੋਲੀ ਇਸ ਕਰਕੇ ਨਹੀਂ ਲੱਗੀ, ਮੌਚਰ ਥੋੜ੍ਹਾ ਜਿਹਾ ਵੱਧ ਆਉਂਦਾ ਜੀ, ਮੀਂਹਾਂ ਕਰਕੇ ਥੋੜ੍ਹਾ ਜਿਹਾ ਨਰਮਾ ਝੋਲਾ ਸਤਾਰਾਂ ਤੋਂ ਵੱਧ ਆਉਂਦਾ ਰਿਹਾ ਮੌਚਰ। ਇਹ 'ਚ ਗ੍ਰੇਸ ਵੀ ਮਿਲਣੀ ਚਾਹੀਦੀ ਹੈ ਕੁਛ, ਕਿਉਂਕਿ ਅਠਾਰਾਂ ਉੱਨੀ ਤਾਂ ਆਮ ਆਈ ਜਾਣਾ।
ਮੌਸਮ ਦੀ ਕਿੰਨੀ ਕੁ ਮਾਰ ਪਈ ਹੈ ਜੀ?
ਮੌਸਮ ਦੀ ਮਾਰ ਬਹੁਤ ਪਈ ਹੈ ਜੀ, ਪੰਜ ਛੇ ਕੁਇੰਟਲ ਘੱਟ ਗਿਆ ਜੀ ਕਿੱਲੇ ਦੇ ਮੁਤਾਬਕ।
ਕੋਈ ਰੋਗ ਵੀ ਲੱਗੇ ਇਸ ਵਾਰ?
ਰੋਗ ਇੱਕ ਹਲਦੀ ਰੋਗ ਆ ਜੀ, ਇੱਕ ਬੌਨਾ ਰੋਗ ਆ, ਦੋ ਬਿਮਾਰੀਆਂ ਲੱਗੀਆਂ ਨੇ ਬਹੁਤ ਜ਼ਿਆਦਾ।
ਉਹਦੇ ਨਾਲ ਵੀ ਥੋੜ੍ਹਾ ਝਾੜ ਘਟਿਆ ਜੀ?
ਝਾੜ ਉਹਦੇ ਨਾਲ ਵੀ, ਉਹਦੇ ਨਾਲ ਤਾਂ ਦਸ ਪੱਚੀ ਪਰਸੈਂਟ ਝਾੜ ਦਾ ਫਰਕ ਪੈ ਗਿਆ ਜੀ।
ਕੀ ਲੱਗਦਾ ਕਿ ਜਿਹੜੀ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਨੇ?
ਸਰਕਾਰਾਂ ਨੂੰ ਇੱਕ ਤਾਂ ਗ੍ਰੇਸ ਦੇਣੀ ਚਾਹੀਦੀ ਹੈ ਨਮੀ ਦੇ ਵਿੱਚ, ਇੱਕ ਦਾਣੇ ਬਦਰੰਗ 'ਚ ਵੀ ਦੇਣੀ ਚਾਹੀਦੀ ਹੈ ਜਿਹੜਾ ਹਲਦੀ ਵਾਲਾ ਰੰਗ ਆ।
ਤੇ ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ, ਕਦੋਂ ਤੱਕ ਖੁੱਲ੍ਹ ਕੇ ਸੀਜ਼ਨ ਚੱਲ ਪਊ ਇੱਥੇ?
ਇਹਦੇ ਪਰਸੋਂ ਤੋਂ ਹੀ ਸਰਕਾਰੀ ਖਰੀਦ ਕਹਿੰਦੇ ਸ਼ੁਰੂ ਹੋ ਜੂਗੀ।
ਉਸ ਤੋਂ ਬਾਅਦ ਫਿਰ ਜੋਰ ਜੋਰਾਂ ਤੇ ਆਊ ਫਸਲ ਕਿ ਨਹੀਂ?
ਫੇਰ ਤਾਂ ਫਸਲ ਜ਼ੋਰਾਂ ਤੇ ਆਊਗੀ, ਫੇਰ ਤਾਂ ਚੱਲਣਾ ਹੀ ਹੈ ਕੰਮ।
ਕਿਸਾਨਾਂ ਨੂੰ ਕੀ ਅਪੀਲ ਕਰੋਗੇ? ਕਈ ਵਾਰ ਕਿਸਾਨ ਜਿਹੜੇ
ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਾਂਗੇ ਜੀ ਵੀ ਸਤਾਰਾਂ ਮੌਚਰ ਵਾਲਾ ਝੋਨਾ ਲੈ ਕੇ ਆਉਣ ਤਾਂ ਕਿ ਰਾਤ ਨਾ ਕੱਟਣੀ ਪਵੇ।
Khanna ਮੰਡੀ ਦੇ ਵਿੱਚ ਪਿਛਲੇ ਸੋਲਾਂ ਸਤੰਬਰ ਤੋਂ ਭਾਵੇਂ ਐਲਾਨ ਹੋ ਗਿਆ, ਪਰ ਹਾਲੇ ਤੱਕ ਫਸਲ ਦੀ ਖਰੀਦ ਸ਼ੁਰੂ ਨਹੀਂ ਹੋ ਸਕੀ, ਪਰ ਝੋਨਾ ਆ ਵੀ ਗਿਆ ਹੈ। ਕੀ ਗਰਾਊਂਡ ਰਿਐਲਿਟੀ ਕੀ ਹੈ?
ਨਹੀਂ, ਗੱਲ ਇਹ ਹੈ ਵੀ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਪੂਰਾ ਇੰਤਜ਼ਾਮ ਕੀਤਾ ਹੋਇਆ। ਸਰਕਾਰ ਵੱਲੋਂ ਕਿਸੇ ਕਿਸਮ ਦੀ ਕੋਈ ਕਮੀ ਨਹੀਂ, ਨਾ ਆੜ੍ਹਤੀਏ ਵੱਲੋਂ ਕੋਈ ਕਮੀ ਹੈ। ਇਹ ਤਾਂ ਸਿਰਫ ਆਪਦਾ ਜਿਹੜਾ ਝੋਨੇ ਵਿੱਚ ਨਮੀ ਹੈ, ਇਸ ਕਰਕੇ ਨਾ ਥੋੜ੍ਹਾ ਝੋਨਾ ਲੇਟ ਹੈ। ਅੱਗੇ ਇੱਕ ਅਕਤੂਬਰ ਤੋਂ ਆਉਂਦਾ ਹੁੰਦਾ ਅਤੇ ਅੱਜ ਤਰੀਕ ਹੋਈ ਹੈ ਬਾਈ, ਫਿਰ ਤਾਂ ਪਰਸੋਂ ਤੱਕ ਇਹ ਜਿਹੜੀ ਜਿਹੜੀ ਖਰੀਦ ਹੈ ਉਹ ਸ਼ੁਰੂ ਹੋ ਜੂਗੀ। ਉਹ ਜਾਣ ਅਸੀਂ ਉਸ ਉਸ ਰੋਕੀ ਹੋਈ ਹੈ ਖਰੀਦ, ਵੀ ਅਸੀਂ ਕਿਸਾਨਾਂ ਦੀ ਬੇਨਤੀ ਕੀਤੀ ਹੈ ਵੀ ਤੁਸੀਂ ਉਹ ਝੋਨਾ ਸੁਕਾ ਸੁਕਾ ਕੇ ਸੁੱਕਾ ਝੋਨਾ ਲੈ ਕੇ ਆਓ। ਅਜੇ ਨਾ ਥੱਲੇ ਬਾਰਿਸ਼ਾਂ ਪੈਣ ਕਰਕੇ ਧਰਤੀ ਗਿੱਲੀ ਹੈ, ਧਰਤੀ ਗਿੱਲੀ ਹੋਣ ਕਰਕੇ ਉਹਦਾ ਮੋਚਰ ਪੱਚੀ ਛੱਬੀ ਪੱਚੀ ਛੱਬੀ ਮੋਚਰ ਆ ਰਹੇ। ਅਤੇ ਕੱਲ੍ਹ ਵੀ ਝੋਨਾ ਆਇਆ ਸੀ, ਉਹ ਸੁਕਾਇਆ, ਅੱਜ ਵੀ ਕੋਈ ਝੋਨਾ ਮੰਡੀ ਦੇ ਵਿੱਚ ਆਇਆ, ਉਹ ਸੁੱਕ ਰਿਹਾ। ਪਰ ਅਸੀਂ ਸਾਨੂੰ ਅਪੀਲ ਕੀਤੀ ਹੈ ਵੀ ਤੁਸੀਂ ਆਪਣਾ ਥੋੜ੍ਹਾ ਜਿਹਾ ਦੋ ਦਿਨ ਠਹਿਰ ਜਾਓ ਅਜੇ, ਵੀ ਚੌਵੀ ਪੱਚੀ ਤੋਂ ਬਾਅਦ ਆਪਣਾ ਝੋਨਾ ਸੁੱਕਾ ਹੋਣ ਲੱਗ ਜੂਗਾ ਅਤੇ ਖਰੀਦ ਸ਼ੁਰੂ ਹੋ ਜੂ। ਖਰੀਦ ਵੱਲੋਂ ਕੋਈ ਚੱਕਰ ਨਹੀਂ, ਕਿਸਾਨ ਜਾਂ ਮਰਜ਼ੀ ਲੈ ਕੇ ਆਵੇ ਅਤੇ ਉਹਦਾ ਮਾਲ ਜਿਹੜਾ ਆਊਗਾ ਬੋਰੀਆਂ ਪੈ ਕੇ ਉਹਨੂੰ ਸ਼ਾਮ ਨੂੰ ਵਿਹਲਾ ਕਰਕੇ ਘਰ ਨੂੰ ਭੇਜਿਆ ਜਾਊ।
ਤੇ ਅੱਗੇ ਜਿਹੜੀ ਆ ਜਿਹੜੇ ਮੌਸਮ ਦੀ ਅੱਗੇ ਨਕਸ਼ਾ ਹੋ ਜਾਂਦਾ ਤੇ ਹੋਰ ਦਿੱਕਤਾਂ ਆ ਸਕਦੀਆਂ ਨੇ।
ਨਹੀਂ, ਅਜੇ ਇਹ ਤਾਂ ਨਾ ਮੌਸਮ ਅਕਤੂਬਰ ਅਕਤੂਬਰ ਦੇ ਕੋਈ ਚੱਕਰ ਨਹੀਂ ਹੈ। ਮੇਰੇ ਹਿਸਾਬ ਨਾਲ ਮੈਨੂੰ ਇਹ ਲੱਗਦਾ ਵੀ ਤੀਹ ਅਕਤੂਬਰ ਤੱਕ ਇਹ ਝੋਨੇ ਦਾ ਸੀਜ਼ਨ ਇਹ ਖਤਮ ਹੋ ਜਾਊਗਾ।
ਤੇ ਕਿਸਾਨਾਂ ਨੂੰ ਹੋਰ ਕੀ ਅਪੀਲ ਕਰੋਗੇ ਜਦੋਂ ਇਹ ਆ ਕੇ ਉਹਨਾਂ ਨੂੰ ਫਿਰ ਮਤਲਬ ਸੁਕਾਉਣਾ ਪੈਂਦਾ ਤੁਹਾਨੂੰ ਕੋਈ ਮਿਹਨਤ ਕਰਨੀ ਪੈਂਦੀ ਆ?
ਆ ਇਹਦੇ ਵਿੱਚ ਇੱਕ ਤਾਂ ਉਹਨਾਂ ਨੂੰ ਖਰਚਾ ਪੈਂਦਾ ਬਹੁਤ, ਇੱਥੇ ਲੇਬਰ ਪੈ ਜਾਂਦੀ ਬਹੁਤ ਜ਼ਿਆਦਾ। ਇੱਕ ਇਹਦਾ ਉਰੇ ਆ ਕੇ ਗਿੱਲੇ ਦਾ ਝਾੜ ਘਟਦਾ ਹੀ ਆ, ਵੱਧਦਾ ਨਹੀਂ ਹੈਗਾ। ਇਹ ਉਹਦੇ ਨਾਲ ਫਿਰ ਉਹ ਵੀ ਨੁਕਸਾਨ ਹੈ, ਨਾਲੇ ਇੱਥੇ ਹੈਰਾਨ ਹੋਣਾ ਪੈਂਦਾ। ਅਸੀਂ ਇਹ ਅਪੀਲ ਕਰਦੇ ਹਾਂ ਵੀ ਆਪਣਾ ਦੋ ਤਿੰਨ ਦਿਨ ਜੇ ਰੁਕ ਜਾਓ ਤੇ ਉਹਦੀ ਬਾਅਦ ਮਰਜ਼ੀ ਲੈ ਕੇ ਆਇਓ। ਨਾਲ ਦੀ ਨਾਲ ਥੋੜ੍ਹਾ ਝੋਨਾ ਬੋਰੇ ਦੇ ਪੈਣ ਤੋਂ ਬਾਅਦ ਥੋੜ੍ਹੀ ਜਿਹੀ ਪੇਮੈਂਟ ਹੈ ਦੂਜੇ ਤੁਹਾਡੇ ਖਾਤੇ 'ਚ ਪੈ ਜਾਊ, ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ।
ਕਿੰਨਾ ਕਿੰਨਾ ਕੁ ਝਾੜ ਜਿਹੜਾ ਭਰਮਾ ਜਿਹੜਾ ਇਸ ਵਾਰ ਆਇਆ ਜੀ?
ਇਸ ਵਾਰ ਕੱਲ੍ਹ ਇੱਕ ਜ਼ਿਮੀਂਦਾਰ ਸਾਡਾ ਆਇਆ ਸੀ, ਉਹਨੇ ਆਪਣਾ ਉਹਦਾ ਝੋਨਾ ਤੋਲਿਆ, ਕੱਲ੍ਹ ਚੈੱਕ ਕੀਤਾ ਵੀ ਅੱਗੇ ਉਹਦਾ ਜਿਹੜੀ ਉਹਦੀ ਐਵਰੇਜ ਆਉਂਦੀ ਸੀ ਕਿੱਲੇ ਦੀ ਇਕੱਤੀ ਬੱਤੀ ਕੁਇੰਟਲ ਦੀ ਆਉਂਦੀ ਪਰ ਏਕੜ, ਉਹ ਕੱਲ੍ਹ ਉਹਦੀ ਸਤਾਈ ਕੁਇੰਟਲ ਦੀ ਆਈ ਹੈ। ਚਾਰ ਪੰਜ ਕੁਇੰਟਲ ਝੋਨਾ ਏਕੜ ਮਗਰ ਘੱਟ।
ਜਿਹੜਾ ਕੋਰੋਨਾ ਵਾਇਰਸ ਜਾਂ ਕੋਈ ਹੋਰ ਬਿਮਾਰੀ ਦੇ ਉਹਨਾਂ ਤੇ ਕੀ ਅਸਰ ਹੈ?
ਬਿਮਾਰੀ ਆਪਣੇ ਜਿਹੜਾ ਆਪਣਾ ਇਲਾਕਾ ਇੱਧਰ ਕੁਛ ਘੱਟ ਹੈ, ਕਿਉਂਕਿ ਇੱਧਰ ਹੜ੍ਹਾਂ ਦੀ ਮਾਰ ਨਹੀਂ ਹੈ, ਬਚਾਅ ਹੋ ਗਿਆ। ਪਰ ਝੋਨੇ ਨੂੰ ਨਾ ਥੋੜ੍ਹੀ ਜਿਹੀ ਧੁੱਸ ਰੋਗ ਹੈ, ਧੁੱਸ ਰੋਗ ਦੀ ਬਿਮਾਰੀ ਇੱਕ ਉਹ ਬੜਾ ਹਲਦੀ ਜਿਹੀ ਲੱਗੀ ਹੋਈ ਹੈ। ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਚਲੋ ਕੁਦਰਤੀ ਦਾ ਆਫਤ ਹੈ ਅਤੇ ਵੀ ਕਿਸਾਨ ਨੂੰ ਵੀ ਇਹ ਜਿਹੜਾ ਝੋਨਾ ਹਲਦੀ ਵਾਲਾ ਜਾਂ ਇਹ ਜਿਹੜਾ ਇਹ ਇਹ ਰੋਗ ਲੱਗਿਆ ਹੋਇਆ ਵੀ ਇਹਨੂੰ ਬਿਲਕੁਲ ਤਰੇ ਲੱਭਣਾ ਵੀ ਇਹਨੂੰ ਆਪਦਾ ਜਦੋਂ ਗਿਆਰਾਂ ਵਜੇ ਤੋਂ ਲੈ ਕੇ ਇਹ ਝੋਨਾ ਪੰਜ ਵਜੇ ਤੱਕ ਵੱਢਿਆ ਜਾਊਗਾ, ਕੱਟਿਆ ਜਾਊਗਾ, ਤਾਂ ਇਹ ਇਹਦੇ ਵਿੱਚ ਵੇਖਣ ਦੇ ਵਿੱਚ ਕੋਈ ਰੁਕਾਵਟ ਨਹੀਂ ਹੋਊ।
ਸੈਂਟਰ ਨੂੰ ਕੀ ਕੀ ਕਰੋਗੇ ਕਿ ਜਿਹੜੇ ਸਰਵੇ ਮੰਡੇ ਜਿਹੜੇ
ਸੈਂਟਰ ਨੂੰ ਅਪੀਲ ਕਰਦਾ ਕਿ ਪਰਸੋਂ ਉੱਥੇ ਕਹਿੰਦੇ ਸੀ ਵੀ ਅਸੀਂ ਸਾਡੀਆਂ ਟੀਮਾਂ ਚੱਲੀਆਂ ਹੋਈਆਂ ਆ ਰਹੀਆਂ ਨੇ, ਪਰ ਅਜੇ ਪੰਜਾਬ ਦੇ ਵਿੱਚ ਜਿਹੜੇ ਸਭ ਨਾਲੋਂ ਬੜੀ ਮੰਡੀ ਹੈ Khanna ਮੰਡੀ ਏਸ਼ੀਆ ਦੀ, ਅਜੇ ਖੰਨੇ ਦਾ ਕੁਝ ਨਹੀਂ ਪਹੁੰਚਿਆ। ਅਸੀਂ ਉਡੀਕ ਕਰ ਰਹੇ ਹਾਂ ਵੀ ਆ ਜਾਓ, ਦੇਖੋ ਆ ਕੇ ਵੀ ਕਿਸ ਤਰ੍ਹਾਂ ਕਿਸਾਨ ਦਾ ਜਿਹੜਾ ਨੁਕਸਾਨ ਹੋ ਰਿਹਾ ਹੈ ਤੇ ਆਪਦਾ ਉਹਦੇ ਨਾਲ ਫਿਰ ਇਹ ਇਹਦਾ ਕਿਤੇ ਇਹ ਨਾ ਹੋਵੇ ਜੇ ਝੋਨੇ ਦੇ ਵਿੱਚ ਕੋਈ ਬਦਰੰਗੀ ਜਾਂ ਨੁਕਸ ਹੋਇਆ ਤੇ ਕਿਤੇ ਰਾਈਸ ਦਾ ਨੁਕਸਾਨ ਨਾ ਹੋਵੇ, ਚੌਲਾਂ ਦੇ ਵਿੱਚ ਸ਼ਾਇਦ ਕੋਈ ਨੁਕਸਾਨ ਨਾ ਹੋਵੇ।